ਸਤਿ ਸ਼੍ਰੀ ਅਕਾਲ ਜੀ। ਆਪਣਾ ਜਿਹੜੇ ਨਵੇਂ ਡਿਜ਼ਾਈਨ ਹੈਂਡ ਵਰਕ ਦੇ ਰੈਡੀ ਹੋ ਗਏ ਆ ਆਪਣੇ, ਸੋ ਜਿਨ੍ਹਾਂ ਦੀ ਕਾਫੀ ਡਿਮਾਂਡ ਕਰਦੇ ਸੀ ਸਾਰਿਆਂ ਨੇ। ਇੱਕ ਨਾ ਆਪਣਾ ਆਹ ਵਾਲਾ ਡਿਜ਼ਾਈਨ ਹੈ, ਸਾਰੇ ਬਹੁਤ ਪਸੰਦ ਕਰਦੇ ਸੀ, ਸੋ ਇਹ ਵੀ ਦੁਬਾਰਾ ਰੈਡੀ ਹੋ ਗਿਆ। ਤੇ ਆਪਣੇ ਜਿਹੜੇ ਲਾਈਨਾਂ ਵਾਲੇ ਸੂਟ ਆ, ਇਹ ਬਲੈਕ ਕਲਰ ਦੇ ਵਿੱਚ ਤੇ ਰੈੱਡ ਕਲਰ ਦੇ ਵਿੱਚ ਸਪੈਸ਼ਲੀ ਸਾਰੇ ਬਹੁਤ ਮੰਗਦੇ ਸੀ। ਆਪਾਂ ਨਾਲ ਫੋਟੋ ਵੀ ਲਾ ਦਾਂਗੇ, ਤੁਸੀਂ ਫੋਟੋਜ਼ ਦੇਖ ਲਿਓ ਜਿਹੜੇ ਪਹਿਲੀ ਵਾਰ ਵੇਖ ਰਹੇ ਆ। ਕਰੇਪ ਦਾ ਇਹ ਵੀ ਰੈਡੀ ਹੋ ਗਿਆ। ਤੇ ਇੱਕ ਨਾ ਬੜਾ ਹੀ ਯੂਨੀਕ ਜਿਹਾ ਡਿਜ਼ਾਈਨ ਆਪਾਂ ਰੈਡੀ ਕੀਤਾ। ਆ ਵੇਖੋ, ਇਹ ਸ਼ਰਟ ਹੋ ਗਈ, ਆਹ ਵਾਲਾ ਵਰਕ ਬਾਹਾਂ ਦੇ ਉੱਤੇ ਹੋ ਗਿਆ। ਸੋ ਇਹ ਹੋ ਗਈ ਸ਼ਰਟ ਦੀ ਫਰੰਟ ਸਾਈਡ ਤੇ ਇਦਾਂ ਹੀ ਇਹਦੀ ਬੈਕ ਸਾਈਡ ਤੇ ਵਰਕ ਆ। ਆਹ ਵਾਲਾ ਵਰਕ ਆਊਗਾ ਬੈਕ ਸਾਈਡ ਤੇ, ਤੇ ਆਹ ਵਾਲੇ ਹੋ ਗਏ ਸਲਵਾਰ ਦੇ ਪੌਂਚੇ। ਸੋ ਇਹਦੇ ਨਾਲ ਆਪਾਂ ਬਹੁਤ ਸੋਹਣਾ ਦੁਪੱਟੇ ਦਾ ਕੰਟਰਾਸਟ ਕੀਤਾ, ਸ਼ਿਮਰ ਦੇ ਉੱਤੇ ਸੂਟ ਆ ਇਹ, ਤੇ ਨਾਲ ਔਰਗੈਂਜ਼ਾ ਦਾ ਦੁਪੱਟਾ, ਢਾਈ ਮੀਟਰ ਦੁਪੱਟਾ ਹੋਊਗਾ ਔਰਗੈਂਜ਼ਾ ਦਾ। ਤੇ ਆਪਣੇ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਆਹ ਵਾਲਾ ਡਿਜ਼ਾਈਨ ਜਿਹੜਾ ਬਰੋਕਟ ਵਾਲਾ ਸਾਰੇ ਬਹੁਤ ਪਸੰਦ ਕਰਦੇ ਸੀਗੇ, ਇਹ ਵੀ ਰੈਡੀ ਹੋ ਗਿਆ। ਆ ਮੋਰ ਵਾਲਾ ਸ਼ਿਮਰ ਤੇ ਇਹ ਵੀ ਰੈਡੀ ਆ। ਤੇ ਬਰੋਕਟ ਵਾਲਾ ਆਪਾਂ ਡਿਫਰੈਂਟ ਡਿਫਰੈਂਟ ਸ਼ੇਡਸ ਵੀ ਰੈਡੀ ਕੀਤਾ। ਤੇ ਇੱਕ ਆਪਣਾ ਆਹ ਵਾਲਾ ਡਿਜ਼ਾਈਨ ਸਾਰੇ ਬਹੁਤ ਮੰਗਦੇ ਹੁੰਦੇ ਆ, ਸੋ ਇਹ ਵੀ ਆਪਾਂ ਰੈਡੀ ਕਰ ਲਿਆ। ਤੇ ਇੱਕ ਆਹ ਵਾਲਾ ਔਰੇਂਜ ਕਲਰ ਦੇ ਵਿੱਚ ਸੀਗਾ, ਇਹ ਵੀ ਆਪਾਂ ਰੈਡੀ ਕਰ ਲਿਆ। ਆ ਵੇਖੋ, ਪਰਲ ਵਰਕ ਵਾਲਾ ਸੂਟ ਆਪਾਂ ਡਿਫਰੈਂਟ ਡਿਜ਼ਾਈਨਿੰਗ ਦੇ ਵਿੱਚ ਰੈਡੀ ਕੀਤਾ, ਇਦਾਂ ਲਾਈਨਾਂ ਵਾਲਾ ਡਿਜ਼ਾਈਨ ਪਾ ਕੇ। ਇਹਦੀਆਂ ਬਾਹਾਂ ਤੇ ਵਰਕ ਆ, ਔਰਗੈਂਜ਼ਾ ਦੇ ਉੱਤੇ ਸੂਟ ਬਣਿਆ ਤੇ ਨਾਲ ਸਿਲਕ ਦੀ ਬਾਟਮ ਆ ਤੇ ਬਲੈਕ ਦੁਪੱਟਾ। ਪਹਿਲਾਂ ਜਿਵੇਂ ਦੁਪੱਟੇ ਤੇ ਵਰਕ ਸੀਗਾ, ਕਰੇਪ ਵਾਲਾ ਸੂਟ ਸੀ, ਸੋ ਇਹਦਾ ਦੁਪੱਟਾ ਆਪਾਂ ਲੈਸਿਸ ਵਾਲਾ ਰੱਖਿਆ। ਸੋ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਰੈਡੀ ਹੋਏ ਆ ਆਪਣੇ। ਤੁਸੀਂ ਜਿਹੜੇ ਵੀ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਏ ਆ, ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ। ਬਾਕੀ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ। ਤੇ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰ।